ਅੱਜ ਸਮਾਣਾ ਹਲਕੇ ਵਿੱਚ ਕਾਂਗਰਸ ਅਤੇ ਅਕਾਲੀ ਦਲ ਪਾਰਟੀ ਨੂੰ ਉਸ ਵਕਤ ਵੱਡਾ ਝਟਕਾ ਲੱਗਾ, ਜਦੋਂ ਸਮਾਣਾ ਦੇ ਇੱਕ ਉੱਘੇ ਵਪਾਰੀ ਪ੍ਰੇਮ ਕੌਰ ਭੋਲਾ, ਗਾਜ਼ੀਪੁਰ ਅਤੇ ਪ੍ਰਤਾਪ ਕਲੋਨੀ ਦੇ ਰਹਿਣ ਵਾਲੇ ਨੌਜਵਾਨ ਆਗੂ ਪ੍ਰਤੀਕ ਪਾਠਕ ਤੋਂ ਇਲਾਵਾ ਪਿੰਡ ਗਾਜ਼ੀਪੁਰ ਦੇ ਅਨੇਕਾਂ ਲੋਕ ਭਾਜਪਾ 'ਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਮਹਾਰਾਣੀ ਪ੍ਰਨੀਤ ਕੌਰ ਨੇ ਭਾਜਪਾ ਪਾਰਟੀ ਦਾ ਪੱਲਾ ਫੜਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। ਮਹਾਰਾਣੀ ਪ੍ਰਨੀਤ ਕੌਰ ਪਟਿਆਲਾ ਲੋਕ ਸਭਾ ਤੋਂ ਭਾਜਪਾ ਉਮੀਦਵਾਰ ਵਜੋਂ ਚੋਣ ਲੜ ਰਹੇ ਹਨ, ਜਿਨ੍ਹਾਂ ਵੱਲੋਂ ਪਟਿਆਲਾ ਹਲਕੇ ਤੋਂ ਚੁਣਾਵ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਨਾਲ ਭਾਜਪਾ ਦਿਹਾਤੀ ਪ੍ਰਧਾਨ ਹਰਮੇਸ਼ ਗੋਇਲ, ਸੁਰਿੰਦਰ ਖੇੜਕੀ ਤੇ ਮੰਡਲ ਪ੍ਰਧਾਨ ਵਿਨੋਦ ਸਿੰਗਲਾ ਵੀ ਹਾਜ਼ਰ ਸਨ। ਇਸ ਮੌਕੇ ਮਹਾਰਾਣੀ ਪ੍ਰਨੀਤ ਕੌਰ ਨੇ ਕਿਹਾ ਕਿ ਡਾਕਟਰ ਬਲਵੀਰ ਜੋ ਅਕਸਰ ਕਹਿੰਦੇ ਸਨ ਕਿ ਭਾਜਪਾ ਦੀ ਜ਼ਮਾਨਤ ਜ਼ਬਤ ਹੋਵੇਗੀ ਅਤੇ ਮਹਾਰਾਣੀ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ, ਹੁਣ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਨੂੰ ਪੁੱਛਿਆ ਜਾਵੇ ਕਿ ਉਹ ਆਪਣੀ ਜ਼ਮਾਨਤ ਬਚਾ ਲੈਣ। ਅੱਜ ਨੌ ਪਿੰਡਾਂ ਵਿੱਚ ਜਾ ਕੇ ਆਈ ਹਾਂ, ਲੋਕਾਂ ਵੱਲੋਂ ਪੂਰਾ ਮਾਣ ਸਨਮਾਨ ਦਿੱਤਾ ਗਿਆ। ਪੰਜਾਬ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਭਾਜਪਾ ਦੇ ਖਾਤੇ ਵਿੱਚ ਆਉਣਗੀਆਂ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੈਂ ਤਾਂ ਗਿਣਤੀ ਨਹੀਂ ਦੇਖੀ, ਇਹ ਕੋਈ ਮੇਰੇ ਖਿਆਲ 'ਚ ਦਸ ਪ੍ਰੋਗਰਾਮ ਹੋ ਗਏ ਮੇਰੇ ਅੱਜ, ਔਰ ਅੰਤ ਦੇ ਵਿੱਚ ਇਹ ਲਾਸਟ ਪ੍ਰੋਗਰਾਮ ਹੈਗਾ ਅੱਜ ਸਮਾਣੇ ਦਾ।
ਹੂੰ ਹੂੰ
ਤਾਂ ਮੇਰੇ ਖਿਆਲ 'ਚ ਬਹੁਤ ਵਧੀਆ ਤਰੀਕੇ ਨਾਲ ਭੋਲਾ ਜੀ, ਸਾਰੇ ਇਹਨਾਂ ਦੀ ਟੀਮ, ਇਹ ਸਾਰੇ ਸ਼ਾਮਲ ਹੋ ਗਏ ਹੈ ਔਰ ਮੈਨੂੰ ਪੂਰਾ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਦੇ ਸ਼ਾਮਲ ਹੋਣ ਨਾਲ ਸਾਨੂੰ ਬਹੁਤ ਤਾਕਤ ਮਿਲੂਗੀ।
ਮੈਡਮ, ਕੱਲ ਡਾਕਟਰ ਬਲਬੀਰ ਸਿੰਘ ਨੇ ਕਿਹਾ ਸੀ ਕਿ ਇਹਨੇ ਭਾਜਪਾ ਦੀ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ।
ਉਹ ਤਾਂ ਲੋਕ ਹੀ ਦੱਸ ਦੇਣਗੇ। ਅਸੀਂ ਹੁਣ ਹਾਲੇ ਤਾਂ ਸ਼ੁਰੂਆਤ ਨਹੀਂ, ਸ਼ੁਰੂਆਤ ਹੋਈ, ਉਹਨਾਂ ਦੇ ਕੈਂਡੀਡੇਟ ਡਿਕਲੇਅਰ ਹੋ ਗਿਆ। ਜਦ ਅਸਲੀ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ, ਚਾਰ ਚਾਰ ਨੂੰ ਕਾਊਂਟਿੰਗ ਹੋਏਗੀ, ਉਦੋਂ ਦੇਖੀ ਜਾਏਗੀ ਕਿ ਕੌਣ ਕਿੱਥੇ ਖੜਾ ਹੈ।
ਜਿਵੇਂ ਕਿ ਡਾਕਟਰ ਸਾਹਿਬ ਨੇ ਕੱਲ ਕਿਹਾ ਸਾਨੂੰ ਵੀ ਪਿੰਡਾਂ 'ਚ ਮਹਾਰਾਣੀ ਪ੍ਰਨੀਤ ਕੌਰ ਵੜਨ ਨਹੀਂ ਦਿੰਦੇ, ਤੁਸੀਂ ਤਾਂ ਅੱਜ ਪਿੰਡਾਂ ਦੇ ਵੀ ਬੰਦੇ ਹੀ ਸ਼ਾਮਿਲ ਕਰ ਲਓ ਭਾਜਪਾ 'ਚ, ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਪਿੰਡਾਂ ਚੋਂ ਹੀ ਆਈ ਹਾਂ, ਹੁਣ ਤਾਂ ਸ਼ਹਿਰ 'ਚ ਆ ਗਈ ਮੈਂ। ਨੌ ਨੌ ਥਾਂ ਤਾਂ ਪਿੰਡਾਂ ਵਿੱਚੋਂ ਹੀ ਆਏ ਹਾਂ, ਦਸ ਪ੍ਰੋਗਰਾਮ ਕੀਤੇ ਨੇ।
ਅੱਜ ਕਿਹੜੇ ਕਿਹੜੇ ਮੈਡਮ ਪਿੰਡ ਗਏ ਆ ਤੁਸੀਂ? ਮਤਲਬ ਸਵੇਰੇ ਦੇ ਕਵਰ ਕੀਤੇ ਆ ਅਬ ਤੱਕ ਅਬਾਊਟ?
ਵਜੀਦਪੁਰ, ਬਰਸਟ, ਨਮਾਦਾਂ, ਗਾਜੇਵਾਸ, ਲਲੋਛੀ, ਹਾਂ, ਗਾਜ਼ੀਪੁਰ, ਇਹ ਗਾਜ਼ੀਪੁਰ ਇਹ ਹੋ ਗਿਆ,
ਗਾਜੀਪੁਰ ਤੱਕ ਜੀ, ਗਾਜੀਪੁਰ ਜੀ।
ਮੈਂ ਸ਼ਹਿਰ ਹੋ ਗਿਆ ਜੀ।
ਹਾਂ, ਸ਼ਹਿਰ ਹੋ ਗਿਆ।
Okay madam.
Thank you.